ਰੜ ਦੇ ਏਰੀਏ ਦੇ ਵਿੱਚ ਇੱਕ افਰੀਕਨ ਸਟੂਡੈਂਟ ਸੀਗਾ ਨਾਈਜੀਰੀਆ ਦਾ ਐਕੇ ਜ਼ੋਨਾ ਨਾਮ ਤੋਂ ਇਹ ਬੰਦਾ ਹੈਗਾ ਨਾਈਜੀਰੀਅਨ ਇਹਦੇ ਤੋਂ ਜਿਹੜੀ ਹੈਗੀ 540 ਗ੍ਰਾਮ ਕੋਕੇਨ ਰਿਕਵਰ ਕੀਤੀ ਗਈ ਹੈ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਵੀ 100 ਗ੍ਰਾਮ ਹੈ ਤੇ ਇਹਦੀ ਜਿਹੜੀ ਵੈਲਿਊ ਹੈਗੀ ਆ ਉਹ 5 ਤੋਂ 6 ਕਰੋੜ ਦੇ ਕਰੀਬ ਦੀ ਵੈਲਿਊ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੈਗੀ ਹੈ ਇਹਦੇ ਕੋਲ ਬੰਦੇ ਕੋਲ ਕੋਈ ਹਾਲੇ ਇਸ ਟਾਈਮ ਆਪਣਾ ਪਾਸਪੋਰਟ ਵੀ ਨਹੀਂ ਹੈਗਾ ਇਹ ਵੀਜ਼ਾ ਵੀ ਓਵਰਸਟੇ ਕੀਤਾ ਹੋਇਆ ਹੈ ਤੇ ਇੱਥੇ ਨਸ਼ਿਆਂ ਦਾ ਕੰਮ ਕਰ ਰਿਹਾ ਸੀਗਾ ਟੋਟਲ ਜਿਹੜੀ ਰਿਕਵਰੀ ਸਾਡੇ ਕੋਲ ਹੈਗੀ ਹੈ ਜੀ 540 ਗ੍ਰਾਮ ਕੋਕੀਨ 10000 ਰੁਪਏ ਕਰੰਸੀ ਇਹ ਤੋਂ ਮਿਲੀ ਹੈ 8 ਛੋਟੇ ਲਿਫਾਫੇ ਜਿਹੜੇ ਚ ਪਾ ਕੇ ਡਿਸਟ੍ਰਿਬਿਊਟ ਕਰਦੇ ਸੀ ਬਿਲਕੁਲ ਪਲਾਸਟਿਕ ਦੇ ਉਹ ਛੋਟੇ ਛੋਟੇ ਸਟੀਲ ਦੇ ਚਮਚ ਪੇਪਰ ਰੋਲ ਤੇ ਇੱਕ ਡਿਜੀਟਲ ਟੰਡਾ ਜਿਹੜਾ ਮੈਜ਼ਰਮੈਂਟਲ ਆ ਉਹ ਸਾਰਾ ਕੁਝ ਇਹ ਤੋਂ ਰਿਕਵਰ ਹੋਇਆ ਇਹ ਇੱਥੇ ਜਿਹੜਾ 골ਡਨ ਸਟੇਟ ਹੈ 115 ਸੈਕਟਰ ਚ ਉੱਥੇ 116 ਬੀ ਫਲਾਟ ਨੰਬਰ ਹੈਗਾ ਫਰਸ ਫਲੋਰ ਤੇ ਉੱਥੇ ਹੀ ਰਹਿ ਰਿਹਾ ਸੀਗਾ ਪੁਲਿਸ ਪਾਰਟੀ ਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਉਸ ਦੇ ਬੇਸ ਤੇ ਅਸੀਂ ਨਾਕਾ ਲਗਾਇਆ ਸੀਗਾ ਉਸ ਤੋਂ ਇਹਦੇ ਕੋਲੋਂ ਜਿਹੜੀ ਟੋਟਲ ਰਿਕਵਰੀ ਹੋਣ ਤੋਂ ਬਾਅਦ ਸਦਰ ਖਰੜ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਐਫ ਆਈ ਆਰ ਇੰਦਰ ਰਿਸਟਰ ਕੀਤੀ ਸੀਗੀ ਸਰ ਉਹਨਾਂ ਤੋਂ ਕੰਪਲੀਟ ਇਨਵੈਸਟੀਗੇਸ਼ਨ ਸ ਹੈ ਨਹੀਂ ਕਰਵਾ ਸੀ ਆ ਕੋਈ ਹੋਰ ਵੀ ਦੇ ਨਾਲ ਨਹੀਂ ਹੋਰ ਵੀ ਇਹਦੇ ਨਾਲ ਆ ਰਹੇ ਆ ਇਹਦੇ ਮੋਬਾਈਲ ਦੀ ਵੀ ਅਸੀਂ ਮਤਲਬ ਇਨਟੈਰੋਗੇਸ਼ਨ ਵੀ ਕੀਤੀ ਹੈ ਤੇ ਨਾਲ ਜਿਹੜਾ ਮੋਬਾਈਲ ਹੈਗਾ ਉਹਦਾ ਵੀ ਅਸੀਂ ਫੋਰੈਂਸਿਕ ਚੈੱਕ ਕਰ ਰਹੇ ਆ ਤੇ ਹੁਣ ਜਿਹੜੇ ਇਹਦੇ ਅੱਗੇ ਸਾਥੀ ਹੈਗੇ ਆ ਉਹ ਸਾਰਿਆਂ ਨੂੰ ਵੀ ਅੱਗੇ ਜਿੰਨਾਂ ਤੋਂ ਲਿਆਂਦਾ ਸੀਗਾ ਤੇ ਵੇਚਦਾ ਕਿਤੇ ਕਿਤੇ ਪਾਸੇ ਸੀਗਾ ਉਹਦੇ ਤੇ ਅਸੀਂ ਹੁਣ ਕੰਮ ਕਰ ਰਹੇ ਹਾਂ ਜੀ ਡਿਮਾਂਡ ਦਾ ਲੈ ਲਿਆ ਸੀ ਹਾਂਜੀ ਕਿੰਨੇ ਟਾਈਮ ਤੋਂ ਰਹਿ ਰਹੇ ਸੀ ਸਰ ਕਿੰਨੇ ਰਹਿ ਰਹੇ ਸੀ ਇੱਕ ਕਾਫੀ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਹੇ ਆ ਭਲੇ ਹਾਲੇ ਹਾਲੇ ਕਿਉਂਕਿ ਇਹਦੀ ਡਾਕੂਮੈਂਟੇਸ਼ਨ ਜਿਹੜੀ ਇਸ ਅਡਰੈਸ ਤੇ ਹੈਗਾ ਉਹ ਤਕਰੀਬਨ 6 ਮਹੀਨੇ ਤੋਂ ਰਹਿ ਰਿਹਾ ਹੈ ਲੇਕਿਨ ਇੰਡੀਆ ਪਹਿਲਾਂ ਤੋਂ ਹੈ ਕਿਉਂਕਿ ਹਲੇ ਸੀਦਾ ਪਾਸਪੋਰਟ ਐਂਟਰੀ ਵਗੈਰਾ ਸਾਰੀ ਅਸੀਂ ਇਮੀਗ੍ਰੇਸ਼ਨ ਬਿਊਰੋ ਤੋਂ ਵੀ ਲੈ ਰਹੇ ਆਂ ਵੀ ਸਾਨੂੰ ਕਲੈਰਿਟੀ ਹੋ ਜੇ ਕਿ ਕਦੋਂ ਤੋਂ ਇੰਡੀਆ ਦੇ ਵਿੱਚ ਰਹਿ ਰਹੇ ਤੇ ਇਹਦਾ ਕੰਮ ਕਰਦਾ ਨਹੀਂ ਪਹਿਲੇ ਉਸ ਮੈਂ ਕਹਿ ਰਿਹਾ ਨਾ ਵੀ ਡਾਕੂਮੈਂਟੇਸ਼ਨ ਹੈ ਜਿਹੜੀ ਹਲੇ ਸਾਡੀ ਨਹੀਂ ਹੋ ਪਾਰੀ ਕਿਉਂਕਿ ਇਹਦੇ ਪਾਸਪੋਰਟ ਵੀ ਅਵੇਲੇਬਲ ਨਹੀਂ ਹੈਗਾ ਤਾਂ ਉਹ ਸਾਰਾ ਕੁਝ ਅਸੀਂ ਹੁਣ ਵੈਰੀਫਾਈ ਕਰ ਰਹੇ ਆਂ ਜੀ ਸਰ ਜਿੱਥੋਂ ਲੈ ਕੇ ਅੰਬੈਸਡਰੀ ਹਾਂਜੀ ਜਿਹੜਾ ਹੈ ਸਟੂਡੈਂਟ ਹੈ ਬਿਲਕੁਲ ਸਟੂਡੈਂਟ ਦਾ ਬਲੈਂਕ ਜੀ ਨਹੀਂ ਉਹੀ ਅਸੀਂ ਉਹਨੂੰ ਕਰ ਰਹੇ ਹਾਂ ਜੀ ਇਨਟੈਰੋਗੇਟਰ ਦੇ ਅੱਗੇ ਇਨਵੈਸਟੀਗੇਟ ਵੀ ਆਖਿਰਕਾਰ ਕਿਹਨੂੰ ਕਿਹਨੂੰ ਕਰਦਾ ਸੀ ਦੋਨੋਂ ਚੀਜ਼ਾਂ ਦੇਖਣ ਵਾਲੀਆਂ ਐ ਫਾਰਵਰਡ ਬੈਕਵਰਡ ਕਿ ਸਪਲਾਈ ਕਿਨੂੰ ਕਰਦਾ ਸੀ ਤੇ ਲੈ ਕੇ ਕਿੱਥੋਂ ਆਂਦਾ ਸੀ ਫਰਸਟ ਆਫ ਐਂਡਰਸਰ ਹਾਂਜੀ ਫਰਸਟ ਆਫ ਐਂਡਰਸਰ ਹਾਂ ਜੀ ਫਸਟ ਸਰ ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮਿਨਲ ਹਿਸਟਰੀ ਦੀ ਸਾਹਮਣੇ ਆਈ ਨਹੀਂ ਨਹੀਂ ਹਾਲੇ ਤੱਕ ਕੋਈ ਨਹੀਂ ਆਈ ਹਾਲੇ ਤੱਕ ਉਹ ਲੈ ਕੇ ਆਂਦਾ ਸੀ ਪ੍ਰਾਇਮਰੀ ਉਹ ਹਾਲੇ ਜਿਹੜੀ ਕ੍ਰਿਮਿਨਲ ਇਨਵੈਸਟੀਗੇਸ਼ਨ ਉਹ ਹੀ ਐਨਸੀਆਰ ਦਿੱਲੀ ਰੀਜਨ ਦਾ ਕੋਈ ਦੱਸ ਰਿਹਾ ਹੈ ਜਿਹਨੂੰ ਅਸੀਂ ਰਿਮਾਂਡ ਦਾ ਲੈ ਲਿਆ ਐਗਜ਼ੈਕਟ ਡਿਟੇਲ ਪਤਾ ਕਰਕੇ ਫਿਰ ਅਸੀਂ ਉਹਨੂੰ ਕਵਰ ਕਰ ਦਿੰਦੇ ਹਾਂ ਸੰਦੂਕਾਂ ਦਾ ਇਨਵੋਲਵਮੈਂਟ ਕੋਈ ਸਾਹਮਣੇ ਆਈ ਹੈ ਨਹੀਂ ਹਾਲੇ ਤੱਕ ਨਹੀਂ ਆਈ ਬਟ ਡੈਫੀਨੇਟਲੀ ਜਿਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਥੈਲੀਆਂ ਇਹਨੇ ਰੱਖੀਆਂ ਹੋਈਆਂ ਵੇਚਣ ਲਈ ਜ਼ਰਮੈਟੋ ਦੀ ਟੇਪ ਵਗੈਰਾ ਰੱਖੀ ਹੋਈ ਹੈ ਚਮਚ ਹੈਗੇ ਛੋਟੇ ਿਕੰਡਾ ਉਹ ਡੈਫੀਨਿਟਲੀ ਪੁਆਇੰਟ ਆਫ ਸੇਲ ਤਾਂ ਕਰ ਰਿਹਾ ਸੀਗਾ ਤੇ ਹੁਣ ਕਿਨੂੰ ਕਿਨੂੰ ਕਰ ਚੁੱਕਿਆ ਸੇਲ ਹੋਰ ਕਿੱਥੇ ਕਿੱਥੇ ਸਪਲਾਈ ਕੀਤਾ ਉਹ ਅਸੀਂ ਹੁਣ ਰਿਮਾਂਡ ਦੇ ਦੌਰਾਨ ਇਹਨਾਂ ਦਾ ਲੱਭਾਂਗੇ ਕਮੈਟੋ ਵੀ ਡੇਪ ਰੱਖਣ ਦਾ ਕੀ ਮਤਲਬ ਹੈ ਬੋਲਤੀ ਬਹੁਤ ਹੀ ਡਿਸਟਰੀਬਿਊਟਿੰਗ ਮੇਬੀ ਉਹ ਨੂੰ ਨੀ ਆਨਲਾਈਨ ਤਾਂ ਨਹੀਂ ਮੇਬੀ ਉਹਦੇ ਤੇ ਉੱਪਰ ਜਿਹੜਾ ਹੁੰਦਾ ਉਹਨੂੰ ਰੈਪ ਕਰਕੇ ਚੰਗੀ ਤਰ੍ਹਾਂ ਮੇਬੀ ਇਹ ਦੇ ਰਹੇ ਹਾਂ ਹਾਂਜੀ ਡਿਸਗਾਈਸ ਕਰ ਰਹੇ ਹੋਵੇ ਮੇਰੇ ਇਹ ਵੀ ਹੋ ਸਕਦਾ ਹੈ ਨਾ ਕਿ ਉਹ ਕਾਲ ਜਿਹੜੀਆਂ ਹੈ ਜਾਂ ਕੋਈ ਐਪ ਉਹ ਵੇਖਿਆ ਬਣਾਇਆ ਹੋਇਆ ਜਿਹਦੇ ਉੱਤੇ ਉਹਨੂੰ ਨਹੀਂ ਹਾਲੇ ਤੱਕ ਇਹਨਾਂ ਇਹਦੇ ਦੇ ਮੋਬਾਈਲ ਤੇ ਜਿੰਨਾ ਕਿ ਅਸੀਂ ਪ੍ਰੀਲੀਮਿਨਰੀ ਦੇਖਿਆ ਕੋਈ ਐਦਾਂ ਦੀ ਐਪ ਵਗੈਰਾ ਨਹੀਂ ਮਿਲੀ ਹੈਗੀ ਸੈਟਰ ਦੇ ਲਈ ਜੀ ਜੀ ਕਿਵੇਂ ਸਪਕੜੇ ਨੇ ਡੈਲੀ ਇਨਫੋਰਸਮੈਂਟ ਵਿੰਗ ਨੇ ਉਹਦੇ ਵਿੱਚੋਂ ਦੇਖਿਆ ਆ ਆਨਲਾਈਨ ਡਿਲੀਵਰੀ ਵਾਲ ਐਬਸolutely ਉੱਤੇ ਉਹ ਸਾਰੇ ਟਾਈਮ ਹਾਲੇ ਜਿੰਨਾ ਇਹਦਾ ਮੋਬਾਈਲ ਦੇਖਿਆ ਅਸੀਂ ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਨਹੀਂ ਮਿਲੀ ਹੈਗੀ ਜਿਹੜੀ ਆਪਾਂ ਕਹੀਏ ਵੀ ਇਹ ਐਪ ਜਾਂ ਆਨਲਾਈਨ ਸਾਨੂੰ ਦਿਖੀ ਗਈ ਮੇਬੀ ਇਹਨੇ ਡਿਲੀਟ ਕੀਤੀ ਹੋਵੇ ਜਾਂ ਕੋਈ ਹਾਈਡ ਕਰਕੇ ਰੱਖੀ ਹੋਵੇ ਅਸੀਂ ਜਦੋਂ ਫੋਰੈਂਸਿਕਸ ਕਰਾਂਗੇ ਉਦੋਂ ਉਸ ਤੋਂ ਬਾਅਦ ਵੀਕਐਂਡ ਸਰ ਇਨਵੈਸਟੀਗੇਸ਼ਨ ਨੂੰ ਪਤਾ ਲੱਗਿਆ ਉਹ জব ਕਰਦਾ ਸੀ ਕਿਤੇ ਜਾਂ ਸਿੰਪਲ ਬਸ ਨਹੀਂ ਨਹੀਂ ਇੱਕ ਤਾਂ ਲੈਂਗੁਏਜ ਬੈਰੀਅਰ ਬਹੁਤ ਜ਼ਿਆਦਾ ਇਹਨਾਂ ਨੂੰ ਹੋ ਕਰਨ ਲਈ ਕਿ ਇੰਗਲਿਸ਼ ਵੀ ਬੜੀ ਪ੍ਰੋਬਲਮ ਆਉਂਦੀ ਸਾਨੂੰ ਉਹਨਾਂ ਦੀ ਲੈਂਗੁਏਜ ਨਹੀਂ ਆਉਂਦੀ ਯੂਜ਼ ਕਰਕੇ ਤੇ ਉਹ ਇੱਕ ਵਾਰੀ ਇਹਦੇ ਡਾਕੂਮੈਂਟ ਸਾਨੂੰ ਸਾਰੇ ਰਿਕਵਰ ਹੋ ਜਾਣ ਫਿਰ ਇਸ ਦੇ ਬਾਰੇ ਉਹ ਡਾਕੂਮੈਂਟੇਸ਼ਨ ਤੋਂ ਬਾਅਦ ਸਾਨੂੰ ਹੋਰ ਕਲੈਰਿਟੀ ਹੋਣੀ ਕੋਈ ਸੀਕ੍ਰੀਟ ਇਨਫੋਰਮੇਸ਼ਨ ਦੇ ਆਧਾਰ ਤੇ ਜੀ ਸੀਕ੍ਰੀਟ সিম卡ਡ ਦਾ ਪਤਾ ਲੱਗੇ ਸਰ ਕਿਦੇ ਨਾਮ ਤੇ সিম卡ਡ ਨਹੀਂ সিম卡ਡ ਚੈੱਕ ਕਰਨਾ ਪੈਣਾ ਲੇਕਿਨ ਉਹ ਸਾਰਾ ਕੁਝ ਉਹ ਫਰੈਂਸਿਕਸ ਹੀ ਕਰ ਰਹੇ ਆ ਅੱਗੇ ਨਾਲ ਬ੍ਰੈਂਡ ਦੇ ਵਿੱਚ ਵੀ ਨਾਲ ਜਿਹੜੇ ਜਿਹਨਾਂ ਦੇ ਨਹੀਂ ਨਾਲ ਇੱਕ ਦੋ ਫਲੈਟ ਦੀ ਅਸੀਂ ਬਾਅਦ ਚ ਸਰਚ ਕੀਤੀ ਹੈ ਇੱਕ ਦੋ ਬੰਦੇ ਹੋਰ ਹੈਗੇ ਬਟ ਉਹ ਹਾਲੇ ਸਾਨੂੰ ਕੋਈ ਇਨਵੋਲਵਮੈਂਟ ਇਦਾਂ ਦੀ ਲੱਗੀ ਨਹੀਂ ਉਹਨਾਂ ਦੀ ਕੀ ਹੋਵੇ ਜਾਂ ਨਹੀਂ ਨਹੀਂ ਬਾਹਰ ਦੇ ਸਭ ਜਿੰਨੇ ਜੀ ਦਿੱਤੇ ਕਰਾਈ ਤੇ ਰਹਿਣ ਵਾਸਤੇ ਵੀ ਮਾਨਯੂ ਰਿਟੇਜ ਆਪ ਤੋਂ ਹੁਕਮ ਆ ਕਿ ਕ੍ਰਿਮੀਨਲ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੋਵੇਗੀ। ਫਾਲਨ ਇੰਟਰਨੈਸ਼ਨਲ ਤੋਂ ਆ ਕੇ ਟੀਜ਼ ਦਾ ਰੂਲ ਹੈ ਕਿ ਇਹ ਗੁਰੰਤ ਕਰਾਈ ਤੇ ਕੋਈ ਮਕਾਨ ਮਾਲਕ ਲਈ ਰੂਲ ਹੁੰਦਾ ਹੈ। ਕਿ ਉਹਨਾਂ ਨੇ ਜਿਹੜੇ ਨੂੰ ਵੀ ਕਿਰਾਏਦਾਰ ਨੂੰ ਦਤੋਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਣੀ ਹੈ ਤਾਂ ਨੈਚੁਰਲੀ ਜੇ ਕੋਈ ਫੋਰਨ ਨੈਸ਼ਨਲ ਨੂੰ ਵੀ ਰੱਖਦਾ ਤਾਂ ਉਹਦਾ ਥਰੂ ਐਮਬੈਸੀਸਨ ਭੇਜਣਾ ਪੈਂਦਾ ਸੀ ਦੱਸਦੇ ਵੀ ਕੀ ਹੈਗਾ ਜਾਂ ਉਹ ਇੱਥੇ ਆ ਕੇ ਕਿਸ ਤਰ੍ਹਾਂ ਦਾ ਐਫ ਆਰ ਆਰਓ ਤੋਂ ਰਿਕਾਰਡ ਲੈਣੇ ਉਹਨੂੰ ਵੀਜ਼ਾ ਮਿਲਿਆ ਹੈਗਾ ਵੀਜ਼ਾ ਮਿਲਣ ਤੋਂ ਬਾਅਦ ਉਹ ਕਿੱਥੇ-ਕਿੱਥੇ ਜੌਬ ਕਰੂਗਾ ਕੀ-ਕੀ ਉਹਦੀਆਂ ਕੰਡੀਸ਼ਨਸ ਆ ਉਹ ਫਿਰ ਸਾਰੀਆਂ ਚੈੱਕ ਕਰਦੇ ਆ। ਇਹਦਾ ਬੁਲੇਟ ਤਾਂ ਇਦਾਂ ਦਾ ਖਾਲੇ ਕਰਾਂਗੇ ਕੱਲ ਦੀ ਤਾਂ ਗੱਲ ਹੈ ਰਿਮਾਂਡ ਲਿਆ ਖਾਨੜ ਦੀ ਅਸੀਂ ਗੱਲ ਕਰ ਲਈਏ ਪੂਰਾ ਹੱਬ ਜੋਕਰਨ ਪੀਜੀ ਪੋ ਵੈਰੀਫਿਕੇਸ਼ਨ ਦੀ ਗੱਲ ਕੀਤੀ ਗਈ ਆ ਹੁਣ ਹੋਰ ਵੀ ਕਦਮ ਚੁੱਕੇ ਜਾ ਰਹੇ ਨੇ ਕਿ ਇਸ ਤਰ੍ਹਾਂ ਦੇ ਕਿਉਂਕਿ ਜਿਹੜੇ ਬੈਡ ਆਨਸਰ ਨੇ ਆ ਇਫੈਕਟ ਟੈਸਟ ਕਰਦੇ ਉਹ ਬੜਾ ਲੁਖ ਕੇ ਉੱਤੇ ਜਿਹੜੇ ਰਹਿ ਕੇ ਸਮੇ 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 ਦੇ ਉੱਪਰ ਜਿਹੜੀ ਹੈਗੀ ਇਸ ਤਰ੍ਹਾਂ ਦੀ ਸਰਚ ਅਸੀਂ ਕਰਦੇ ਰਹਿੰਦੇ ਆ ਲੇਕਿਨ ਇਸ ਦੇ ਵਿੱਚ ਸਾਨੂੰ ਇਸ ਲਈ ਇਹ ਵੀ ਕਨਸਿਡਰ ਥੋੜਾ ਹੋਣਾ ਪੈਂਦਾ ਹੈ ਕਿ ਫੋਰਨ ਨੈਸ਼ਨਲ ਜਗਰ ਇੱਥੇ ਕੋਈ ਪੜ੍ਹਾਈ ਕਰਨ ਆਇਆ ਤਾਂ ਉਹ ਅਨਨੇਸੈਸਰੀ ਹਰਾਸ ਵੀ ਨਾ ਉਹਨਾਂ ਨੂੰ ਕਰੀਏ ਬਹੁਤ ਹੀ ਅਗਰ ਤੁਸੀਂ ਦੇਖੋ ਇੱਕ ਦੋ ਬੰਦੇ ਖਰਾਬ ਹੁੰਦੇ ਲੇਕਿਨ ਇਸ ਦੇ ਬਜਾਏ ਇੱਥੇ ਤਕਰੀਬਨ ਫੋਰਨ ਸਟੂਡੈਂਟਸ ਅਸੀਂ ਚਾਏ ਡੇਰਾ ਬਸੀ ਵਾਲੇ ਕਾਲਜ ਹੋ ਗਏ ਜਾਂ ਇੱਧਰ ਚਿੰਚਾਰ ਕਾਲਜ ਆ ਗਏ ਉੱਥੇ ਹਜ਼ਾਰ ਦੇ ਕਰੀਬ ਸਟੂਡੈਂਟ ਬਾਹਰ ਲੈ ਸਟੱਡੀ ਕਰਦਾ ਤਾਂ ਉਹਦੇ ਚ ਇੱਕ ਦੋ ਬੰਦੇ ਖਰਾਬ ਹੁੰਦੇ ਉਹਨਾਂ ਕਰਕੇ ਸਾਨੂੰ ਇਹ ਹੁੰਦਾ ਵੀ ਸਾਰਿਆਂ ਦਾ ਉਹ ਨਾ ਹੋਵੇ ਤਾਂ ਇਸ ਤਰ੍ਹਾਂ ਅਲੱਗ-ਅਲੱਗ ਟਾਈਮ ਤੇ ਸਰਚ ਜ਼ਰੂਰ ਕਰਦੇ ਰਹਿਣੇ ਲੇਕਿਨ ਜਿਆਦਾ ਤੋਂ ਜਿਆਦਾ ਇਨਫੋਰਮੇਸ਼ਨ ਗੈਦਰ ਕਰਕੇ ਹੀ ਟਰ